ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ। ਸੁਰਿੰਦਰ ਕੌਰ ਦੁਆਰਾ ਲਿਖਿਆ ਗਿਆ ਨਾਵਲ ਚੰਦਰੀ ਤਕਦੀਰ ਦਾ ਭਾਗ ਇਕੱਤੀਵਾਂ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਸਤਿ ਸ਼੍ਰੀ ਅਕਾਲ ਸਰਦਾਰ ਜੀ, ਜੀਤਾ ਦੋਵੇਂ ਹੱਥ ਜੋੜਦੀ ਹੋਈ ਬੋਲੀ। ਗਰੇਵਾਲ ਸਾਹਿਬ ਦੇ ਸਿਰਹਾਣੇ ਨੂੰ ਥੋੜਾ ਉੱਚਾ ਕਰ ਦਿੱਤਾ ਤੇ ਉਹਨਾਂ ਨੇ ਵੀ ਹੱਥ ਜੋੜ ਦਿੱਤੇ। ਇਧਰੋਂ ਸਿੱਖੀ ਨੇ ਫੋਨ ਫੜਿਆ ਹੋਇਆ ਸੀ। ਕੀ ਹਾਲ ਆ ਜੀਤਾ? ਮੇਰੀ ਫਿਕਰ ਨਾ ਕਰੀਂ ਭੋਰਾ ਵੀ, ਮੈਂ ਆ ਜਾਣਾ ਪਰਸੋਂ ਘਰ, ਤਕੜੀ ਰਹੀਂ ਤੂੰ। ਉਹ ਆਪਣਾ ਦਰਦ ਛੁਪਾਉਂਦੇ ਹੋਏ ਬੋਲੇ। ਕੋਲ ਖੜੀ ਸੁੱਖੀ ਰੋਣ ਲੱਗੀ। ਉਧਰ ਦੀਪੀ ਵੀ ਮਾਂ ਪਿਓ ਦੋਵਾਂ ਦੀ ਬੇਵਸੀ ਤੇ ਅੱਖਾਂ ਭਰੀ ਖੜੀ ਸੀ। ਤਕਦੀਰ ਆਪਣੀ ਨਾਨੀ ਦੇ ਮੋਢੇ ਫੜੀ ਉਹਨਾਂ ਦੇ ਪਿੱਛੇ ਖੜੀ ਆਪਣੇ ਹੰਝੂ ਛੁਪਾਉਣ ਦੀ ਨਾਕਾਮ ਕੋਸ਼ਿਸ਼ ਕਰ ਰਹੀ ਸੀ। ਬਹੁਤ ਭਾਵੁਕ ਮਾਹੌਲ ਸੀ, ਪਰ ਜੀਤਾ ਦੇ ਚਿਹਰੇ ਦੀ ਮੁਸਕਾਨ ਦੇਖ ਦੀਪੀ ਤੇ ਤਕਦੀਰ ਵੀ ਝੂਠੀ ਹਾਸੀ ਹੱਸ ਪਈਆਂ। ਇਹ ਜੀਤਾ ਦੀ ਜ਼ਿੰਦਗੀ 'ਚ ਆਪਣੇ ਪਤੀ ਜਸਪਾਲ ਸਿੰਘ ਗਰੇਵਾਲ ਨਾਲ ਪਹਿਲੀ ਵੀਡੀਓ ਕਾਲ ਸੀ। ਆਪਣੀ ਮਾਂ ਨੂੰ ਖੁਸ਼ ਤੇ ਮਾਹੌਲ ਠੀਕ ਰੱਖਣ ਲਈ ਦੀਪੀ ਆਪਣੀ ਮਾਂ ਨੂੰ ਪਾਪਾ ਦਾ ਨਾਮ ਲੈ ਕੇ ਛੇੜਨ ਲੱਗੀ ਤਾਂ ਜੀਤਾ ਨੇ ਪਿਆਰ ਨਾਲ ਉਸ ਦੇ ਗੱਲ੍ਹ ਤੇ ਹੱਥ ਲਾਇਆ ਤੇ ਉਸ ਨੂੰ ਘੁੱਟ ਕੇ ਜੱਫੀ ਪਾ ਲਈ। ਬੱਚਿਆਂ ਨੇ ਆਪਣੇ ਮਾਂ-ਪਿਓ ਨੂੰ ਅੱਜ ਪਹਿਲੀ ਵਾਰ ਅਲੱਗ-ਅਲੱਗ ਦੇਖਿਆ ਸੀ। ਗਰੇਵਾਲ ਸਾਹਿਬ ਪਤਨੀ ਨਾਲ ਗੱਲ ਕਰਕੇ ਤੇ ਆਪਣੀ ਅੱਖੀਂ ਉਸ ਨੂੰ ਵੀਡੀਓ ਕਾਲ ਰਾਹੀਂ ਠੀਕ-ਠਾਕ ਦੇਖ ਉਸ ਵੱਲੋਂ ਬੇਫਿਕਰ ਤਾਂ ਜ਼ਰੂਰ ਹੋ ਗਏ ਸਨ, ਪਰ ਉਹਨਾਂ ਨੂੰ ਆਪਣੇ ਨਾ ਠੀਕ ਹੋਣ ਦਾ ਡਰ ਸਤਾ ਰਿਹਾ ਸੀ ਕਿ ਆਪਣੀ ਮਾਂ ਨੂੰ ਤਾਂ ਕੁੜੀਆਂ ਨੇ ਸਾਂਭ ਲਿਆ, ਰੋਜ਼ਾਨਾ ਦੀ ਕਿਰਿਆ ਲਈ ਸਹਾਰਾ ਦਿੱਤਾ, ਨਵਾਇਆ ਧਮਾਇਆ, ਪਰ ਮੈਂ ਕਿਸ ਦੀ ਮਦਦ ਲਵਾਂਗਾ? ਹੇ ਵਾਹਿਗੁਰੂ ਜੀ, ਜਾਂ ਤਾਂ ਮੈਨੂੰ ਠੀਕ ਕਰ ਦੇ, ਨਹੀਂ ਆਪਣੇ ਕੋਲ ਹੀ ਬੁਲਾ ਲਾ। ਸੋਚਦੇ ਸੋਚਦੇ ਉਹ ਕੁਝ ਬੁੜਬੜਾਈ। ਆਕਾਸ਼ਦੀਪ ਤਾਂ ਮੋਬਾਈਲ ਚਲਾ ਰਿਹਾ ਸੀ, ਪਰ ਸੁੱਖੀ ਦਾ ਸਾਰਾ ਧਿਆਨ ਮੰਜੇ ਤੇ ਪਏ ਆਪਣੇ ਬਾਪ ਵੱਲ ਹੀ ਸੀ, ਜੋ ਲਗਾਤਾਰ ਛੱਤ ਨੂੰ ਹੀ ਘੂਰੀ ਜਾ ਰਹੇ ਸਨ। ਉਹ ਉੱਠ ਕੇ ਉਹਨਾਂ ਕੋਲ ਆਈ ਤੇ ਬੋਲੀ, ਕੁਝ ਕਿਹਾ ਪਾਪਾ ਜੀ ਤੁਸੀਂ? ਕੁਝ ਚਾਹੀਦਾ ਤੁਹਾਨੂੰ? ਨਹੀਂ ਪੁੱਤ, ਬਸ ਸੋਚ ਰਿਹਾ ਸੀ ਤੇਰੀ ਮਾਂ ਜਲਦੀ ਠੀਕ ਹੋ ਜਾਵੇ, ਮੈਂ ਤਾਂ ਠੀਕ ਹੀ ਹਾਂ। ਉਹਨਾਂ ਦੇ ਬੋਲਦੇ ਵਕਤ ਅੱਖਾਂ ਦੂਜੇ ਪਾਸੇ ਕਰ ਲਈਆਂ। ਸੁੱਖੀ ਸਮਝਦੀ ਸੀ ਕਿ ਪਾਪਾ ਝੂਠ ਬੋਲ ਰਹੇ ਹਨ, ਜ਼ਰੂਰ ਉਹਨਾਂ ਦੇ ਦਿਲ ਵਿੱਚ ਕੋਈ ਗੱਲ ਆ। ਉਹ ਸੋਚ ਹੀ ਰਹੀ ਸੀ ਕਿ ਉਹਨਾਂ ਨੇ ਫੇਰ ਪੁੱਛਿਆ, ਆਕਾਸ਼ ਪੁੱਤ, ਮੇਰਾ ਮੋਬਾਈਲ ਕਿੱਥੇ ਆ? ਦੇਖੀਂ ਜਰਾ, ਕਿਤੇ ਤੇਰੇ ਮਾਮੇ ਦਾ ਫੋਨ ਤਾਂ ਨਹੀਂ ਆਇਆ? ਉਹ ਆਪਣੇ ਸਿਰਹਾਣੇ ਥੱਲੇ ਹੱਥ ਮਾਰ ਕੇ ਫੋਨ ਲੱਭਣ ਲੱਗੇ, ਕਿਉਂਕਿ ਉਹਨਾਂ ਨੂੰ ਆਦਤ ਸੀ ਉਹ ਰਾਤ ਨੂੰ ਹਮੇਸ਼ਾ ਸਿਰਹਾਣੇ ਥੱਲੇ ਹੀ ਇੱਕ ਕੋਨੇ ਵਿੱਚ ਫੋਨ ਰੱਖਦੇ ਸਨ। ਆ ਬੈਗ ਵਿੱਚ ਪਿਆ ਤੁਹਾਡਾ ਫੋਨ ਨਾਨਾ ਜੀ।
ਦੀਪੀ ਮਾਸੀ ਨੇ ਰੱਖ ਦਿੱਤਾ ਸੀ ਜਦੋਂ ਤੁਸੀਂ ਆਪਰੇਸ਼ਨ ਥੀਏਟਰ 'ਚ ਸੀ, ਆਕਾਸ਼ ਬੋਲਿਆ। ਉਹ ਵੀ ਜਗ੍ਹਾ ਹੈ ਫੋਨ ਰੱਖਣ ਦੀ। ਲਿਆ ਮੈਨੂੰ ਦਿਖਾ ਦੇ, ਕਿਤੇ ਕੋਈ ਜ਼ਰੂਰੀ ਫੋਨ ਆਇਆ ਹੋਵੇ। ਕਿਤੇ ਤੇਰੇ ਮਾਮੇ ਦਾ ਹੀ ਨਾ ਆਇਆ ਹੋਵੇ। ਲਿਆ ਮੈਂ ਦੇਖਾਂ। ਉਹਨਾਂ ਫੋਨ ਲੈਣ ਲਈ ਹੱਥ ਅੱਗੇ ਨੂੰ ਕਰ ਦਿੱਤਾ। ਇੱਕ ਮਿੰਟ ਨਾਨਾ ਜੀ, ਤੁਹਾਡਾ ਫੋਨ ਤਾਂ ਸਵਿਚ ਆਫ ਪਿਆ, ਲੱਗਦਾ ਬੈਟਰੀ ਖਤਮ ਹੋ ਗਈ ਇਸ ਦੀ। ਉਹ ਫੋਨ ਔਨ ਆਫ ਕਰਕੇ ਦੇਖਣ ਲੱਗਾ। ਸੁੱਖੀ ਚਾਰਜਰ ਲੱਭਣ ਲੱਗੀ। ਦੀਪੀ ਦੱਸ ਗਈ ਕਿ ਪਾਪਾ ਜੀ ਦੇ ਮੋਬਾਈਲ ਦਾ ਚਾਰਜਰ ਬੈਗ ਵਿੱਚ ਹੀ ਆ। ਕੋਈ ਗੱਲ ਨਹੀਂ ਪਾਪਾ ਜੀ, ਤੁਸੀਂ ਫਿਕਰ ਨਾ ਕਰੋ। ਆਹਾ ਚਾਰਜਰ ਹੈਗਾ, ਮੈਂ ਹੁਣੇ ਲਗਾ ਕੇ ਤੁਹਾਡੇ ਮੋਬਾਈਲ ਨੂੰ ਔਨ ਕਰ ਦਿੰਦੀ ਹਾਂ। ਉਹਨੇ ਮੋਬਾਈਲ ਚਾਰਜਿੰਗ ਤੇ ਲਗਾ ਦਿੱਤਾ। ਫੋਨ ਚਾਰਜ ਹੁੰਦੇ ਸਾਰ ਹੀ ਆਕਾਸ਼ ਨੇ ਫੋਨ ਔਨ ਕਰਕੇ ਕਿਹਾ, ਨਾਨਾ ਜੀ, ਕੋਈ ਕਾਲ ਨਹੀਂ ਆਈ। ਤੁਸੀਂ ਬੇਫਿਕਰ ਰਹੋ, ਜਦੋਂ ਵੀ ਕਿਸੇ ਦਾ ਫੋਨ ਆਇਆ ਤਾਂ ਮੈਂ ਤੁਹਾਨੂੰ ਦੱਸ ਦੇਵਾਂਗਾ। ਨਹੀਂ, ਤੂੰ ਮੈਨੂੰ ਦਿਖਾ। ਉਹਨਾਂ ਆਕਾਸ਼ ਤੋਂ ਫੋਨ ਲਿਆ ਤੇ ਅੱਖਾਂ ਸਿਕੋੜ ਕੇ ਦੇਖਣ ਲੱਗੇ ਤੇ ਫੋਨ ਬੰਦ ਕਰਕੇ ਫਿਰ ਆਪਣੇ ਸਿਰਹਾਣੇ ਥੱਲੇ ਰੱਖ ਲਿਆ। ਅਸਲ ਵਿੱਚ ਉਹ ਆਪਣੇ ਪੁੱਤਰ ਦੇ ਫੋਨ ਦੀ ਉਡੀਕ ਵਿੱਚ ਸਨ, ਪਰ ਅੱਜ ਉਸ ਦਾ ਫੋਨ ਨਹੀਂ ਆਇਆ, ਜਦਕਿ ਉਸ ਨੂੰ ਪਤਾ ਸੀ ਕਿ ਅੱਜ ਪਾਪਾ ਜੀ ਦਾ ਆਪਰੇਸ਼ਨ ਹੋਣਾ ਹੈ। ਪਤਾ ਨਹੀਂ ਉਸਨੇ ਇਹ ਜਾਣਬੁੱਝ ਕੇ ਕੀਤਾ ਸੀ ਜਾਂ ਉਸਦੇ ਵੀ ਕੋਈ ਮਜਬੂਰੀ ਸੀ। ਨਰਸ ਕਮਰੇ ਵਿੱਚ ਆਈ ਤੇ ਉਸਨੇ ਗਰੇਵਾਲ ਸਾਹਿਬ ਨੂੰ ਪਹਿਲਾਂ ਕੁਝ ਖਵਾਉਣ ਨੂੰ ਤੇ ਫਿਰ ਦਵਾਈ ਦੇਣ ਨੂੰ ਕਿਹਾ। ਸੁੱਖੀ ਨੇ ਖਿਚੜੀ ਵਾਲੀ ਡੱਬੀ ਖੋਲ੍ਹੀ, ਜੋ ਗੁਆਂਢੀਆਂ ਦਾ ਮੁੰਡਾ ਦੀਪੀ ਦੇ ਹੱਥ ਭੇਜਣ ਤੇ ਰੋਟੀ ਤੇ ਖਿਚੜੀ ਫੜਾ ਗਿਆ ਸੀ। ਆਕਾਸ਼ ਨੇ ਹੌਲੀ-ਹੌਲੀ ਬੈੱਡ ਦੀ ਕੀਲੀ ਜਿਹੀ ਘੁਮਾ ਕੇ ਬੈੱਡ ਸਿਰਹਾਣੇ ਵਾਲੇ ਪਾਸਿਓਂ ਉੱਚਾ ਕਰ ਦਿੱਤਾ। ਗਰੇਵਾਲ ਸਾਹਿਬ ਥੋੜ੍ਹਾ ਜਿਹਾ ਹਿੱਲੇ। ਉਹ ਠੀਕ ਹੋ ਕੇ ਬੈਠਣ ਦੀ ਕੋਸ਼ਿਸ਼ ਕਰ ਰਹੇ ਸਨ, ਪਰ ਟਾਂਕੇ ਤਾਂ ਥੱਲੇ ਵਾਲੇ ਹਿੱਸੇ ਤੇ ਹੀ ਲੱਗੇ ਸਨ। ਉਹਨਾਂ ਨੂੰ ਤਕਲੀਫ ਹੁੰਦੀ ਦੇਖ ਆਕਾਸ਼ ਨੇ ਕਿਹਾ, ਨਾਨਾ ਜੀ, ਤੁਸੀਂ ਹਿੱਲੋ ਨਾ, ਮੈਂ ਖਵਾ ਦਿੰਨਾ ਆ। ਨਹੀਂ ਪੁੱਤ, ਮੇਰੇ ਮਗਰ ਬੈਠ ਜਾ ਤੇ ਸੁੱਖੀ, ਤੂੰ ਮੈਨੂੰ ਆਹ ਕੌਲੀ ਫੜਾ ਦੇ ਪੁੱਤ, ਮੈਂ ਆਪ ਹੀ ਖਾਵਾਂਗਾ। ਆਕਾਸ਼ ਉਹਨਾਂ ਦੇ ਮੋਢੇ ਫੜ ਕੇ ਪਿੱਛੇ ਬੈਠ ਗਿਆ ਤੇ ਸੁੱਖੀ ਉਹਨਾਂ ਦੇ ਮੂਹਰੇ ਕੌਲੀ ਫੜ ਕੇ ਖੜ ਗਈ। ਉਹਨਾਂ ਇੱਕ ਦੋ ਚਮਚੇ ਹੀ ਖਾਧੇ ਸਨ ਕਿ ਉਹ ਦਰਦ ਨਾਲ ਚੀਖ ਪਏ, ਹਾਏ ਹਾਏ, ਉਹ ਨਹੀਂ ਬੈਠ ਹੋ ਰਿਹਾ ਪੁੱਤ, ਪਾ ਦੇ ਮੈਨੂੰ, ਪਾ ਦੇ, ਪਾ ਦੇ। ਆਕਾਸ਼ ਨੇ ਉਹਨਾਂ ਨੂੰ ਥੋੜ੍ਹਾ ਹੋਰ ਨੀਵਾਂ ਕਰ ਦਿੱਤਾ, ਹਲਕਾ ਜਿਹਾ ਪਾਸਾ ਦਵਾ ਦਿੱਤਾ। ਸੁੱਖੀ ਨੇ ਫਟਾਫਟ ਇੱਕ ਦੋ ਚਮਚੇ ਹੋਰ ਖਵਾ ਦਿੱਤੇ। ਫਿਰ ਉਹਨਾਂ ਕਿਹਾ, ਬਸ ਪੁੱਤ, ਹੋਰ ਨਹੀਂ ਖਾ ਹੋਣੀ, ਅੰਦਰ ਹੀ ਨਹੀਂ ਲੰਘਦੀ, ਆ ਵੀ ਦਵਾਈ ਖਾਣ ਕਰਕੇ ਖਾਧੀ ਆ। ਉਹਨਾਂ ਬੈੱਡ ਤੇ ਪੈਂਦਿਆਂ ਕਿਹਾ। ਉਹਨਾਂ ਦੇ ਚਿਹਰੇ ਤੇ ਤਕਲੀਫ ਸਾਫ਼ ਦਿਖਾਈ ਦੇ ਰਹੀ ਸੀ। ਆਪਣੇ ਮਾਂ-ਬਾਪ ਦੇ ਮਾੜੇ ਜਿਹੇ ਦੁੱਖ ਨੂੰ ਦੇਖ ਰੋਣ ਵਾਲੀ ਸੁੱਖੀ ਅੱਜ ਬਹੁਤ ਮਜ਼ਬੂਤ ਦਿਖ ਰਹੀ ਸੀ। ਗਰੇਵਾਲ ਸਾਹਿਬ ਨੇ ਕਿਹਾ, ਪੁੱਤ, ਅਜੇ ਤਾਂ ਦਵਾਈ ਅੱਧੇ ਘੰਟੇ ਤੱਕ ਲੈਣੀ ਆ, ਤੁਸੀਂ ਵੀ ਰੋਟੀ ਖਾ ਲਓ ਫਟਾਫਟ ਤੇ ਫਿਰ ਆਰਾਮ ਕਰ ਲਿਓ।
ਉਹਨਾਂ ਦੇ ਕਹਿਣ ਤੇ ਦੀਪੀ ਨੇ ਰੋਟੀ ਵਾਲਾ ਡੱਬਾ ਖੋਲ੍ਹਿਆ ਤੇ ਦੋਨੋਂ ਮਾਂ ਪੁੱਤ ਰੋਟੀ ਖਾਣ ਲੱਗੇ। ਰੋਟੀ ਖਾਣ ਤੋਂ ਬਾਅਦ ਸੁੱਖੀ ਨੇ ਸਾਰਾ ਸਮਾਨ ਸੰਭਾਲ ਦਿੱਤਾ ਤੇ ਉਸਨੇ ਆਪਣਾ ਬੈੱਡ ਝਾੜਿਆ ਤੇ ਗਰੇਵਾਲ ਸਾਹਿਬ ਦਾ ਬਿਸਤਰਾ ਵੀ ਠੀਕ ਕੀਤਾ। ਉਹਨਾਂ ਸੁੱਖੀ ਨੂੰ ਕਿਹਾ, ਪੁੱਤ, ਮੈਂ ਇੱਕ ਗੱਲ ਕਰਨੀ ਸੀ ਤੇਰੇ ਨਾਲ। ਉਹ ਸੁੱਖੀ ਦੇ ਮੂੰਹ ਵੱਲ ਦੇਖਣ ਲੱਗੇ। ਹਾਂਜੀ ਪਾਪਾ ਜੀ, ਬੋਲੋ ਤੁਸੀਂ, ਜੋ ਵੀ ਤੁਹਾਡੇ ਦਿਲ ਵਿੱਚ ਆ ਬੇਝਿਜਕ ਹੋ ਕੇ ਬੋਲੋ। ਤੁਸੀਂ ਦੁਪਹਿਰੇ ਵੀ ਕਿਹਾ ਸੀ ਕਿ ਮੈਂ ਕੋਈ ਗੱਲ ਕਰਨੀ ਆ, ਬੋਲੋ ਪਾਪਾ ਜੀ। ਸੁੱਖੀ ਉਹਨਾਂ ਦੇ ਸਿਰਹਾਣੇ ਕੋਲ ਸਟੂਲ ਰੱਖ ਕੇ ਬੈਠ ਗਈ। ਆਕਾਸ਼ ਵੀ ਕੋਲ ਹੀ ਖੜਾ ਸੀ। ਸੁੱਖੀ ਪੁੱਤ, ਮੈਂ ਰਾਵੀ ਸੁੱਖੀ ਦੀ ਕੁੜੀ ਦੇ ਵਿਆਹ ਲਈ ਕਾਫੀ ਪੈਸੇ ਰੱਖੇ ਹਨ ਕਿ ਵਧੀਆ ਨਾਨਕ ਛੱਕ ਲਵਾਵਾਂਗੇ, ਪਰ ਤੇਰੀ ਮਾਂ ਤੇ ਬਹੁਤ ਖਰਚਾ ਹੋ ਗਿਆ। ਹੁਣ ਮੈਂ ਮੰਜੇ ਤੇ ਪੈ ਗਿਆ, ਪਤਾ ਨਹੀਂ ਕਿੱਦਾਂ ਖਰਚਾ ਕਰਾਂਗਾ। ਉਹ ਸੁੱਖੀ ਵੱਲ ਦੇਖਣ ਲੱਗੀ। ਸੁੱਖੀ, ਬਸ ਪਾਪਾ ਜੀ, ਆਹੀ ਗੱਲ ਸੀ। ਮੈਨੂੰ ਵੀ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਆ, ਮੈਂ ਸਾਰਾ ਇੰਤਜ਼ਾਮ ਕਰ ਲਿਆ ਹੈ। ਤੁਸੀਂ ਬਸ ਠੀਕ ਹੋ ਜਾਓ, ਆਪਾਂ ਧੂਮ-ਧਾਮ ਨਾਲ ਵਿਆਹ ਕਰਨਾ ਰਾਵੀ ਦਾ, ਤੇ ਪੱਲਾ ਫੜਾਉਣ ਦੀ ਰਸਮ ਵੀ ਤੁਸੀਂ ਹੀ ਕਰਨੀ ਹੈ। ਸੁੱਖੀ ਨੇ ਆਪਣੇ ਪਿਓ ਦੇ ਹੱਥ ਤੇ ਹੱਥ ਰੱਖ ਦਿੱਤਾ ਸੀ। ਪਾਪਾ ਜੀ, ਤੁਸੀਂ ਹੌਸਲਾ ਰੱਖੋ, ਸਭ ਠੀਕ ਹੋ ਜੂ, ਕਿਉਂਕਿ ਜ਼ਿੰਦਗੀ ਵਿੱਚ ਕੁਝ ਸਮੇਂ ਲਈ ਹਾਲਾਤ ਮਾੜੇ ਜ਼ਰੂਰ ਹੁੰਦੇ ਹਨ, ਪਰ ਜ਼ਿੰਦਗੀ ਮਾੜੀ ਨਹੀਂ ਹੋ ਸਕਦੀ। ਆਹ ਤਕਲੀਫ ਦੇ ਦਿਨ ਵੀ ਨਿਕਲ ਜਾਣਗੇ, ਤੁਸੀਂ ਐਵੇਂ ਨਾ ਬਹੁਤਾ ਸੋਚੋ ਪਲੀਜ਼, ਉਸਨੇ ਸਮਝਾਇਆ। ਗਰੇਵਾਲ ਸਾਹਿਬ, ਹਾਂ ਪੁੱਤ, ਤੂੰ ਵੀ ਠੀਕ ਹੀ ਕਹਿੰਦੀ ਆ। ਆ ਜਿਹੜੇ ਦੁੱਖ ਸੁੱਖ ਨੇ ਆਪਣੇ ਮਨਾਂ ਦਿਲ ਦੇ ਹਾਲਾਤ ਹੀ ਹੁੰਦੇ ਹਨ। ਸੁੱਖ ਦੁੱਖ ਹਮੇਸ਼ਾ ਨਹੀਂ ਰਹਿੰਦੇ, ਇੱਕ ਜਾਂਦਾ ਦੂਜਾ ਆਉਂਦਾ, ਇਹੀ ਜ਼ਿੰਦਗੀ ਆ। ਇਸ ਲਈ ਮੈਂ ਵੀ ਨਹੀਂ ਘਬਰਾਉਂਦਾ, ਪਰ ਤੇਰੀ ਮਾਂ ਕਰਕੇ ਚਿੰਤਾ ਹੋ ਜਾਂਦੀ ਆ, ਕਿਉਂਕਿ ਅਸੀਂ ਦੋਵੇਂ ਮੰਜੀ ਤੇ ਪੈ ਗਏ। ਬਾਕੀ ਉਹ ਉੱਪਰ ਵਾਲੇ ਦੀ ਮਰਜ਼ੀ, ਪਤਾ ਨਹੀਂ ਕਿਹੜਿਆਂ ਰੰਗਾਂ 'ਚ ਰਾਜੀ। ਉਹ ਪਏ ਪਏ ਹੀ ਦੋਵੇਂ ਹੱਥ ਉੱਪਰ ਨੂੰ ਚੁੱਕਦੇ ਹਨ। ਕੁਝ ਦੇਰ ਬਾਅਦ ਸੁੱਖੀ ਆਕਾਸ਼ਦੀਪ ਦੀ ਮਦਦ ਨਾਲ ਆਪਣੇ ਪਾਪਾ ਨੂੰ ਦਵਾਈ ਦਿੰਦੀ ਆ। ਉਹ ਦਵਾਈ ਲੈ ਕੇ ਪੈ ਜਾਂਦੇ ਹਨ ਤੇ ਉਹਨਾਂ ਨੂੰ ਵੀ ਕਹਿੰਦੇ ਹਨ ਉਹ ਵੀ ਆਰਾਮ ਕਰ ਲੈਣ। ਸੁੱਖੀ ਆਕਾਸ਼ ਨੂੰ ਸਿਰਹਾਣਾ ਦੇ ਦਿੰਦੀ ਆ ਤੇ ਆਪ ਆਪਣੀ ਬਾਂਹ ਦਾ ਸਿਰਹਾਣਾ ਬਣਾ ਕੇ ਦੂਜੇ ਪਾਸੇ ਨੂੰ ਹੋ ਕੇ ਸੌਂ ਜਾਂਦੀ ਆ। ਆਕਾਸ਼ ਨੂੰ ਇੱਥੇ ਨੀਂਦ ਨਹੀਂ ਆ ਰਹੀ ਸੀ। ਉਹ ਹੈੱਡਫੋਨ ਲਗਾ ਕੇ ਫੋਨ ਦੇਖਣ ਲੱਗ ਜਾਂਦਾ ਹੈ ਤੇ ਅੱਧੇ ਘੰਟੇ ਬਾਅਦ ਹੀ ਗਰੇਵਾਲ ਸਾਹਿਬ ਖੰਘਣ ਲੱਗ ਜਾਂਦੇ ਹਨ। ਆਕਾਸ਼ ਫਟਾਫਟ ਉੱਠ ਕੇ ਉਹਨਾਂ ਨੂੰ ਚਮਚੇ ਨਾਲ ਪਾਣੀ ਪਿਆਉਂਦਾ ਤੇ ਆਵਾਜ਼ ਨਾਲ ਸੁੱਖੀ ਵੀ ਉੱਠ ਜਾਂਦੀ ਹੈ। ਪਰ ਆਕਾਸ਼ ਆਪਣੀ ਮਾਂ ਨੂੰ ਸੌਣ ਨੂੰ ਕਹਿੰਦਾ ਹੈ। ਪਿਓ ਨੂੰ ਤਕਲੀਫ ਵਿੱਚ ਦੇਖ ਤੇ ਕਿਵੇਂ ਸੌਂ ਸਕਦੀ ਸੀ? ਆਕਾਸ਼ ਨੇ ਫੇਰ ਲਾਈਟ ਬੰਦ ਕਰ ਦਿੱਤੀ ਤੇ ਫੇਰ ਸਾਰੇ ਸੌਣ ਦੀ ਕੋਸ਼ਿਸ਼ ਕਰਨ ਲੱਗੇ। ਇੱਕ ਘੰਟੇ ਬਾਅਦ ਫੇਰ ਗਰੇਵਾਲ ਸਾਹਿਬ ਨੇ ਆਵਾਜ਼ ਮਾਰੀ, ਉਹ ਕਾਕੇ, ਉੱਠੀਂ ਪੁੱਤ, ਮੈਨੂੰ ਪਾਸਾ ਦਵਾਈਂ ਥੋੜ੍ਹਾ ਜਿਹਾ। ਢੂਹੀ ਜਮਾਂ ਹੀ ਆਕੜ ਗਈ। ਆਕਾਸ਼ ਉੱਠਿਆ, ਨਾਲ ਸੁੱਖੀ ਵੀ ਫਟਾਫਟ ਉੱਠ ਗਈ। ਦੋਵਾਂ ਨੇ ਉਹਨਾਂ ਨੂੰ ਪਾਸਾ ਦਵਾ ਦਿੱਤਾ ਤੇ ਉਹ ਫੇਰ ਉਲਟੀਆਂ ਕਰਨ ਲੱਗ ਗਏ। ਆਕਾਸ਼ ਭੱਜ ਕੇ ਨਰਸ ਨੂੰ ਬੁਲਾ ਲਿਆਇਆ। ਉਸਨੇ ਦਵਾਈ ਦੇ ਦਿੱਤੀ, ਪਰ ਦਵਾਈ ਦਾ ਅਸਰ ਹੀ ਨਾ ਹੋਇਆ। ਥੋੜ੍ਹੀ ਦੇਰ ਦੇ ਟਿਕਾਅ ਮਗਰੋਂ ਉਹ ਫੇਰ ਕਦੀ ਦਰਦ ਨਾਲ ਤੇ ਕਦੀ ਖਾਂਸੀ ਤੇ ਜਦ ਉਲਟੀਆਂ ਨਾਲ ਤੜਫਦੇ ਰਹੇ। ਤਿੰਨ ਕੁ ਵਜੇ ਉਹਨਾਂ ਦੇ ਕਹਿਣ ਤੇ ਸੁੱਖੀ ਨੇ ਉਹਨਾਂ ਨੂੰ ਚਾਹ ਬਣਾ ਕੇ ਦਿੱਤੀ ਤੇ ਖਾਂਸੀ ਨੂੰ ਆਰਾਮ ਮਿਲਿਆ ਤੇ ਪੌਣੇ ਚਾਰ ਵਜੇ ਉਹਨਾਂ ਦੀ ਅੱਖ ਲੱਗ ਗਈ। ਸੁੱਖੀ ਤੇ ਆਕਾਸ਼ ਨੂੰ ਵੀ ਨੀਂਦ ਆ ਗਈ। ਸਵੇਰੇ ਸੱਤ ਵਜੇ ਹੀ ਦੀਪੀ ਆਪ ਹੀ ਚਾਹ ਬਣਾ ਕੇ ਲੈ ਆਈ। ਉਹਨਾਂ ਸਭ ਨੇ ਚਾਹ ਪੀਤੀ। ਗਰੇਵਾਲ ਸਾਹਿਬ ਨੇ ਚਾਹ ਨਾਲ ਦੋ ਬਿਸਕਿਟ ਖਾਧੇ। ਦੀਪੀ ਪੁੱਤ, ਆਪਾਂ ਘਰ ਚੱਲੀਏ, ਡਾਕਟਰ ਨੂੰ ਪੁੱਛ ਕੇ ਛੁੱਟੀ ਲੈ ਲਈਏ। ਗਰੇਵਾਲ ਸਾਹਿਬ ਨੇ ਚਾਹ ਦੀ ਆਖਰੀ ਘੁੱਟ ਭਰੀ ਤੇ ਕੌਲੀ ਸੁੱਖੀ ਨੂੰ ਫੜਾ ਦਿੱਤੀ। ਨਹੀਂ ਪਾਪਾ ਜੀ, ਅਜੇ ਕੱਲ੍ਹ ਹੀ ਤਾਂ ਆਪਰੇਸ਼ਨ ਹੋਇਆ। ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ ਡਾਕਟਰ ਸਾਹਿਬ ਨਾਲ ਗੱਲ। ਨੌ ਸਾਢੇ ਨੌ ਵਜੇ ਆ ਜਾਣਾ ਉਹਨਾਂ ਨੇ, ਦੀਪੀ ਬੋਲੀ। ਇੱਥੇ ਸਭ ਸਹੂਲਤ ਹੈ, ਇਹ ਬੈੱਡ ਜਿਵੇਂ ਮਰਜ਼ੀ ਉੱਚਾ ਨੀਵਾਂ ਕਰ ਦਿਓ ਤੇ ਡਾਕਟਰ ਨਰਸਾਂ ਨੂੰ ਵੀ ਜਦ ਮਰਜ਼ੀ ਬੁਲਾ ਲਵੋ। ਰੁਕੋ ਇੱਕ ਦੋ ਦਿਨ ਹੋਰ, ਮੈਂ ਇੱਥੇ ਹੀ। ਪਾਪਾ ਜੀ, ਤੁਸੀਂ ਫਿਕਰ ਨਾ ਕਰੋ। ਛੁੱਟੀ ਵੀ ਸੁੱਖੀ ਕਰਵਾਉਣ ਦੇ ਹੱਕ ਵਿੱਚ ਨਹੀਂ ਸੀ, ਪਰ ਤੇਰੇ ਬੱਚੇ ਰਾਵੀ ਵੀ ਕੱਲੀ ਉੱਥੇ। ਗਰੇਵਾਲ ਸਾਹਿਬ ਨੇ ਆਪਣੀ ਦੋਹਤੀ ਦੀ ਚਿੰਤਾ ਕੀਤੀ, ਜਿਸ ਦਾ ਡੇਢ ਮਹੀਨੇ ਬਾਅਦ ਹੀ ਵਿਆਹ ਰੱਖਿਆ ਹੋਇਆ ਸੀ। ਨਹੀਂ ਨਹੀਂ ਪਾਪਾ ਜੀ, ਤੁਸੀਂ ਉਸ ਦੀ ਫਿਕਰ ਨਾ ਕਰੋ, ਉਹ ਆਪਣੀ ਚਾਚਾ ਚਾਚੀ ਕੋਲ ਹੀ ਆ ਤੇ ਉਹਨਾਂ ਦੇ ਬੱਚੇ ਵੀ ਰਾਵੀ ਨੂੰ ਬਹੁਤ ਪਿਆਰ ਕਰਦੇ ਹਨ, ਇਸ ਲਈ ਕੋਈ ਫਿਕਰ ਨਹੀਂ ਕਰਨਾ। ਚੰਗਾ ਠੀਕ ਆ ਪੁੱਤ, ਮੈਨੂੰ ਛੁੱਟੀ ਹੋ ਜਾਣੀ ਤੇ ਮੈਂ ਘਰ ਚਲਾ ਜਾਵਾਂਗਾ, ਫਿਰ ਤੂੰ ਵੀ ਚਲੀ ਜਾਵੀਂ ਆਪਣੇ ਘਰ, ਗਰੇਵਾਲ ਸਾਹਿਬ ਨੇ ਕਿਹਾ। ਕੋਈ ਗੱਲ ਨਹੀਂ ਪਾਪਾ ਜੀ, ਮੈਂ ਚਲੀ ਜਾਵਾਂਗੀ, ਤੁਸੀਂ ਫਿਕਰ ਨਾ ਕਰੋ, ਸੁੱਖੀ ਨੇ ਪਿਆਰ ਨਾਲ ਕਿਹਾ। ਦੀਪੀ ਨੇ ਪਹਿਲਾਂ ਹੀ ਡਾਕਟਰ ਨੂੰ ਕਹਿ ਦਿੱਤਾ ਸੀ ਕਿ ਪਾਪਾ ਜੀ ਜਿੱਦ ਕਰ ਰਹੇ ਹਨ ਘਰ ਜਾਣ ਦੀ, ਤੁਸੀਂ ਅਜੇ ਛੁੱਟੀ ਨਾ ਕਰਨਾ। ਉਹ ਵੀ ਚਾਹੁੰਦੇ ਸਨ ਕਿ ਅਜੇ ਦੋ ਦਿਨ ਹੋਰ ਉਹਨਾਂ ਨੂੰ ਹਸਪਤਾਲ ਵਿੱਚ ਹੀ ਰੱਖਿਆ ਜਾਵੇ, ਪਰ ਗਰੇਵਾਲ ਸਾਹਿਬ ਨੇ ਬਹੁਤ ਜਿੱਦ ਕੀਤੀ ਤੇ ਉਹਨਾਂ ਨੂੰ ਅਗਲੇ ਦਿਨ ਹੀ ਛੁੱਟੀ ਦੇ ਦਿੱਤੀ। ਗਰੇਵਾਲ ਸਾਹਿਬ ਘਰ ਆ ਗਏ। ਕੁਲਜੀਤ ਕੌਰ ਵੀ ਖੁਸ਼ ਹੋ ਗਈ, ਪਰ ਉਹਨਾਂ ਨੂੰ ਤਕਲੀਫ 'ਚ ਦੇਖ ਉਹ ਆਪਣੇ ਹੰਝੂ ਨਾ ਰੋਕ ਸਕੀ। ਇੱਕੋ ਕਮਰੇ ਵਿੱਚ ਹੀ ਇੱਕ ਬੈੱਡ ਤੇ ਕੁਲਜੀਤ ਪਈ ਸੀ ਤੇ ਦੂਜੇ ਪਾਸੇ ਗਰੇਵਾਲ ਸਾਹਿਬ ਦਾ ਬੈੱਡ ਲਗਾ ਦਿੱਤਾ, ਪਰ ਦੋਵੇਂ ਹੀ ਮਜਬੂਰ ਸਨ, ਉਹ ਉੱਠ ਨਹੀਂ ਸਕਦੇ ਸਨ।
ਦੀਪੀ ਨੇ ਆਪਣੇ ਪਾਪਾ ਜੀ ਲਈ ਇੱਕ ਮੁੰਡੇ ਦਾ ਪ੍ਰਬੰਧ ਕਰ ਲਿਆ। ਉਹਨੇ ਇੱਕ ਦੋ ਦਿਨ ਤੱਕ ਪਹੁੰਚ ਜਾਣਾ ਸੀ। ਉਹਨਾਂ ਦੇ ਪਿਸ਼ਾਬ ਵਾਲੀ ਨਾਲੀ ਲੱਗੀ ਹੋਈ ਸੀ, ਜਿਸ ਕਰਕੇ ਬਹੁਤੀ ਪਰੇਸ਼ਾਨੀ ਨਹੀਂ ਸੀ। ਅੱਜ ਆਪਰੇਸ਼ਨ ਤੋਂ ਬਾਅਦ ਪੰਜਵਾਂ ਦਿਨ ਸੀ। ਆਕਾਸ਼ ਘਰ ਗੇੜਾ ਮਾਰਨ ਚਲਾ ਗਿਆ। ਰਿਸ਼ਤੇਦਾਰਾਂ ਦਾ ਘਰ ਵਿੱਚ ਆਉਣਾ ਜਾਣਾ ਬਹੁਤ ਜ਼ਿਆਦਾ ਵੱਧ ਗਿਆ ਸੀ। ਦੀਪੀ ਨੂੰ ਦਫ਼ਤਰ ਬਹੁਤ ਕੰਮ ਸੀ, ਛੁੱਟੀ ਵੀ ਨਾ ਮਿਲੀ। ਸਾਰਾ ਕੰਮ ਸੁੱਖੀ ਤੇ ਤਕਦੀਰ ਦੇ ਸਿਰ ਤੇ ਸੀ। ਜਸਮੇਲ ਵੀ ਗੇੜਾ ਮਾਰਦੀ ਰਹਿੰਦੀ। ਦੀਪੀ ਨੇ ਆਪਣੀ ਵੱਡੀ ਭੈਣ ਨਿੰਮੀ ਨੂੰ ਫੋਨ ਕਰਕੇ ਦੱਸਿਆ, ਪਰ ਉਸ ਦਾ ਘਰਵਾਲਾ ਸ਼ਰਾਬੀ ਸੀ। ਨਾ ਉਹ ਆਪ ਕਿਤੇ ਜਾਂਦਾ ਸੀ ਤੇ ਨਾ ਹੀ ਨਿੰਮੀ ਨੂੰ ਜਾਣ ਦਿੰਦਾ ਸੀ। ਅਖੀਰ ਨਿੰਮੀ ਉਸ ਨੂੰ ਬਿਨਾਂ ਦੱਸੇ ਹੀ ਪੇਕੇ ਆ ਗਈ। ਪਹਿਲਾਂ ਵੀ ਮਾਂ ਵਾਰੀ ਉਸਨੇ ਆਉਣ ਜਾਣ ਹੀ ਕੀਤਾ ਸੀ। ਸਵੇਰੇ ਆਈ ਤੇ ਅਗਲੇ ਦਿਨ ਵਾਪਸ ਮੁੜ ਗਈ। ਨਿੰਮੀ ਆਪਣੇ ਮਾਂ-ਬਾਪ ਨੂੰ ਦੇਖ ਬਹੁਤ ਰੋਈ। ਉਸ ਦੇ ਬੱਚੇ ਵੀ ਵਿਆਹੇ ਗਏ ਸਨ। ਦੋ ਕੁੜੀਆਂ ਹੀ ਸਨ, ਉਹ ਆਪੋ ਆਪਣੇ ਘਰ ਸਨ। ਪਿੱਛੇ ਹੀ ਨਿੰਮੀ ਦਾ ਘਰ ਵਾਲਾ ਗੁਰਮੀਤ ਸਿੰਘ ਵੀ ਆ ਗਿਆ। ਉਸਨੇ ਬਹੁਤ ਵਧੀਆ ਗੱਲਾਂ ਕੀਤੀਆਂ ਆਪਣੇ ਸੱਸ ਸਹੁਰੇ ਨਾਲ। ਉਹ ਬੇਸ਼ੱਕ ਸ਼ਰਾਬ ਪੀਣ ਦਾ ਆਦੀ ਸੀ, ਪਰ ਭਾਵੁਕ ਵੀ ਬਹੁਤ ਸੀ। ਦੋਵਾਂ ਜੀਆਂ ਦੀ ਹਾਲਤ ਉਸ ਤੋਂ ਦੇਖੀ ਨਾ ਗਈ, ਪਰ ਸ਼ਰਾਬ ਪੀਣ ਤੋਂ ਬਾਅਦ ਉਹ ਆਪਣੇ ਆਪ 'ਚ ਨਹੀਂ ਰਹਿੰਦਾ ਸੀ। ਨਿੰਮੀ ਵਿਚਾਰੀ ਦੀ ਹਾਲਤ ਵੀ ਬਹੁਤ ਤਰਸਯੋਗ ਸੀ। ਪਤਲਾ ਮਰੀਅਲ ਜਿਹਾ ਸਰੀਰ, ਗੱਲ੍ਹਾਂ ਅੰਦਰ ਨੂੰ ਧਸੀਆਂ ਹੋਈਆਂ, ਉੱਪਰੋਂ ਪਹਿਲਾਂ ਸਫੇਦ ਵਾਲ। ਇਸ ਵਿਚਾਰੀ ਨੇ ਸਾਰੀ ਉਮਰ ਸ਼ਰਾਬੀ ਪਤੀ ਨਾਲ ਹੀ ਕੱਢ ਦਿੱਤੀ ਸੀ। ਉਹ ਤਾਂ ਰੱਬ ਦਾ ਸ਼ੁਕਰ ਸੀ ਕਿ ਸਰਕਾਰੀ ਨੌਕਰੀ ਹੋਣ ਕਰਕੇ ਪੈਸੇ ਧੇਲੇ ਦੀ ਬਹੁਤੀ ਔਖ ਨਹੀਂ ਸੀ। ਧੀਆਂ ਦੇ ਵਿਆਹ ਵੀ ਵੇਲੇ ਸਿਰ ਹੋ ਗਏ ਸਨ। ਉਸ ਦੀਆਂ ਦਰਾਣੀਆਂ, ਪੁੱਤਰਾਂ ਦੀਆਂ ਮਾਵਾਂ ਉਸ ਤੇ ਰੋਅਬ ਪਾਉਂਦੀਆਂ ਤੇ ਆਪਣੇ ਮੁੰਡਿਆਂ ਨੂੰ ਉਸ ਦੇ ਹੱਥੋਂ ਕੁਝ ਖਾਣ ਨਾ ਦਿੰਦੀਆਂ, ਪਰ ਉਹ ਕਿਸੇ ਦੀ ਪਰਵਾਹ ਨਹੀਂ ਸੀ ਕਰਦੀ, ਆਪਣੇ ਆਪ ਵਿੱਚ ਹੀ ਖੁਸ਼ ਰਹਿੰਦੀ। ਘਰ ਦੇ ਕੰਮ ਕਰ ਕਰਦੀ ਵਿਹਲੀ ਹੋ ਕੇ ਗੁਟਕਾ ਸਾਹਿਬ ਲੈ ਕੇ ਪਾਠ ਕਰਨ ਲੱਗ ਜਾਂਦੀ ਸੀ। ਉਹਨਾਂ ਸਾਰੇ ਭੈਣ ਭਰਾਵਾਂ ਨੂੰ ਪਾਠ ਦੀ ਲਗਨ ਬਚਪਨ ਤੋਂ ਹੀ ਗਰੇਵਾਲ ਸਾਹਿਬ ਨੇ ਲਗਾ ਦਿੱਤੀ ਸੀ। ਖੈਰ, ਨਿੰਮੀ ਆਪਣੇ ਮਾਂ-ਬਾਪ ਨੂੰ ਮੰਜੇ ਤੇ ਪਿਆ ਦੇਖ ਭਾਵੁਕ ਹੋ ਗਈ। ਉਹ ਰੋਣ ਲੱਗੀ। ਇੱਕ ਬੈਲ ਦੀ ਆਵਾਜ਼ ਤੇ ਹੀ ਗਰੇਵਾਲ ਸਾਹਿਬ ਗੇਟ ਖੋਲ੍ਹਣ ਲਈ ਉੱਠ ਜਾਂਦੇ ਸਨ, ਪਰ ਅੱਜ ਉਹ ਬੇਵਸ ਦਿਖਾਈ ਦੇ ਰਹੇ ਸਨ। ਉਸ ਤੋਂ ਆਪਣੇ ਮਾਂ-ਪਿਓ ਦੀ ਹਾਲਤ ਦੇਖੀ ਨਾ ਗਈ। ਉਹ ਰੋਣ ਲੱਗੀ। ਮਾਂ ਕੁਲਜੀਤ ਕੌਰ ਨੇ ਕਿਹਾ, ਤਕੜੀ ਬਣ ਧੀਏ, ਐਵੇਂ ਢਿੱਲਿਆਂ ਪਿਆਂ ਵਕਤ ਨਹੀਂ ਲੰਘਦਾ ਪੁੱਤ। ਸੁੱਖੀ ਉਸ ਨੂੰ ਬਹਾਨੇ ਨਾਲ ਦੂਜੇ ਕਮਰੇ ਵਿੱਚ ਲੈ ਗਈ ਤੇ ਚੁੱਪ ਕਰਵਾਇਆ। ਦੂਜੇ ਕਮਰੇ 'ਚ ਬਿਠਾ ਕੇ ਤਕਦੀਰ ਨੇ ਦੋਵਾਂ ਨੂੰ ਰੋਟੀ ਖਵਾਈ। ਉਸ ਦਾ ਘਰਵਾਲਾ ਗੁਰਮੀਤ ਵੀ ਬਹੁਤ ਵਧੀਆ ਗੱਲਾਂ ਕਰ ਰਿਹਾ ਸੀ। ਉਸ ਨੂੰ ਦੇਖ ਕੇ ਕੋਈ ਕਹਿ ਹੀ ਨਹੀਂ ਸਕਦਾ ਸੀ ਕਿ ਇਹ ਸ਼ਰਾਬੀ ਆ, ਪਰ ਉਸ ਦੀ ਅਸਲੀਅਤ ਦਾ ਸਿਰਫ ਨਿੰਮੀ ਹੀ ਜਾਣਦੀ ਸੀ, ਜਿਸ ਦੇ ਬਿਨਾਂ ਮਤਲਬ ਤੋਂ ਹੱਡ ਟੁੱਟਦੇ ਸਨ।
ਸੁੱਖੀ ਨੇ ਮੌਕਾ ਸਾਂਭਦਿਆਂ ਗੁਰਮੀਤ ਨੂੰ ਕਿਹਾ, ਜੀਜਾ ਜੀ, ਦੋ ਚਾਰ ਦਿਨ ਨਿੰਮੀ ਦੀਦੀ ਨੂੰ ਛੱਡ ਜਾਓ। ਮਾਪਿਆਂ ਦਾ ਧੀਆਂ ਨੂੰ ਦੇਖ ਮਨ ਹੋਰ ਹੋ ਜਾਂਦਾ। ਹਾਂ ਹਾਂ ਸੁੱਖੀ, ਕੋਈ ਗੱਲ ਨਹੀਂ, ਰਹਿ ਲਵੇ ਜਿੰਨੀ ਦੇਰ ਮਰਜ਼ੀ ਰਹਿ, ਮੈਂ ਕਿਹੜਾ ਮਨਾ ਕਰਦਾ, ਇਹ ਵੀ ਤਾਂ ਇਸ ਦਾ ਹੀ ਘਰ ਆ। ਮੈਂ ਕਿਹਾ ਸੀ ਇਕੱਠੇ ਚੱਲਾਂਗੇ, ਪਰ ਇਹ ਕੱਲ੍ਹ ਹੀ ਆ ਗਈ। ਮੈਂ ਇਸੇ ਤੇ ਆਪਣੇ ਕੱਪੜੇ ਬੈਗ 'ਚ ਪਾ ਲਿਆ ਆ। ਨਾਲੇ ਮੈਨੂੰ ਵੀ ਬਹੁਤ ਬੁਰਾ ਲੱਗ ਰਿਹਾ ਆ ਕਿ ਮੰਮੀ ਪਾਪਾ ਜੀ ਦੋਵੇਂ ਹੀ ਬੈੱਡ ਤੇ ਪੈ ਗਏ। ਮੈਂ ਵੀ ਰਹਿ ਜਾਣਾ ਇੱਥੇ ਕੁਝ ਦਿਨ, ਪਾਪਾ ਜੀ ਦਾ ਹੇਠ ਉੱਤਾ ਕਰ ਦਿਆਂਗਾ। ਉਹ ਨਿੰਮੀ ਬਾਰੇ ਕੁਝ ਗੱਲਾਂ ਝੂਠ ਵੀ ਬੋਲ ਗਿਆ ਤਾਂ ਕਿ ਆਪ ਝੂਠਾ ਨਾ ਪੈ ਜਾਵੇ। ਨਹੀਂ ਜੀਜਾ ਜੀ, ਇਸ ਦੀ ਕੋਈ ਜ਼ਰੂਰਤ ਨਹੀਂ, ਆਕਾਸ਼ ਇੱਥੇ ਹੀ ਆ, ਕਰੀ ਜਾਂਦਾ ਸਭ ਕੁਝ। ਨਾਲੇ ਉਹ ਮੁੰਡਾ ਵੀ ਆ ਰਿਹਾ ਕੱਲ੍ਹ ਨੂੰ, ਜੋ ਦੇਖਭਾਲ ਲਈ ਰੱਖਿਆ ਆਪਾਂ। ਤੁਸੀਂ ਵੈਸੇ ਰਹਿ ਲਵੋ ਜੇ ਤੁਹਾਡਾ ਦਿਲ ਕਰਦਾ, ਨਾਲੇ ਨਿੰਮੀ ਭੈਣ ਵੀ ਤਾਂ ਇੱਥੇ ਹੀ ਆ। ਕੋਈ ਗੱਲ ਨਹੀਂ, ਮੈਂ ਵੀ ਦੋ ਚਾਰ ਦਿਨ ਇੱਥੇ ਹੀ ਰਹਾਂਗਾ, ਅੰਦਰ ਬਾਹਰ ਦੇ ਕੰਮ ਕਾਰ ਦੇਖ ਲਵਾਂਗਾ। ਜੇ ਸ਼ਿੰਦਾ ਤੇ ਨੀਟਾ ਹੁੰਦੇ ਤਾਂ ਹੋਰ ਗੱਲ ਸੀ। ਉਹ ਉਹਨਾਂ ਨੂੰ ਯਾਦ ਕਰਕੇ ਅੱਖਾਂ ਭਰ ਆਇਆ। ਅਗਲੇ ਦਿਨ ਜਨਮ ਅਸ਼ਟਮੀ ਦਾ ਦਿਨ ਸੀ। ਦੀਪੀ ਨੂੰ ਵੀ ਦਫ਼ਤਰ ਤੋਂ ਛੁੱਟੀ ਸੀ। ਅਗਸਤ ਦਾ ਮਹੀਨਾ ਸੀ। ਸੁੱਖੀ ਨੇ ਕੁੜੀ ਦੇ ਵਿਆਹ ਲਈ ਟੂਮਾਂ ਖਰੀਦਣੀਆਂ ਸਨ। ਕੁਲਜੀਤ ਨੇ ਕਿਹਾ, ਜਾਓ ਪੁੱਤ, ਅੱਜ ਵਧੀਆ ਦਿਨ ਆ, ਚੰਗੇ ਕੰਮ ਲਈ ਚੰਗੀ ਸ਼ੁਰੂਆਤ ਕਰ ਲਵੋ। ਉੱਧਰ ਗਰੇਵਾਲ ਦਾ ਪੇਟ ਠੀਕ ਨਹੀਂ ਸੀ। ਆਪਰੇਸ਼ਨ ਤੋਂ ਬਾਅਦ ਉਹਨਾਂ ਦਾ ਪੇਟ ਸਾਫ਼ ਨਹੀਂ ਹੋਇਆ ਸੀ। ਉਹ ਦਰਦ ਨਾਲ ਤੜਫ ਰਹੇ ਸਨ। ਆਕਾਸ਼ ਉਹਨਾਂ ਦੀ ਮਦਦ ਕਰ ਰਿਹਾ ਸੀ। ਗੁਰਮੀਤ ਵੀ ਕੋਲ ਖੜਾ ਹੌਸਲਾ ਦੇ ਰਿਹਾ ਸੀ, ਜਦਕਿ ਕਮਜ਼ੋਰ ਹੋਇਆ ਉਸਦਾ ਸਰੀਰ ਪੱਤੇ ਵਾਂਗ ਹਿੱਲ ਰਿਹਾ ਸੀ। ਆਕਾਸ਼ ਨੇ ਆਪਣੇ ਨਾਨਾ ਜੀ ਦੀ ਸਾਫ਼ ਸਫਾਈ ਕੀਤੀ। ਗਰੇਵਾਲ ਸਾਹਿਬ ਦੀਆਂ ਅੱਖਾਂ ਭਰ ਆਈਆਂ। ਹਾਏ ਓਏ ਰੱਬਾ, ਆਹ ਨਿੱਕੇ ਜਿਹੇ ਜਵਾਕ ਸਾਹਮਣੇ ਮੈਂ ਬੇਪਰਦਾ ਹੋ ਗਿਆ। ਆਹ ਦਿਨ ਦਿਖਾਉਣੇ ਬਾਕੀ ਰਹਿ ਗਏ ਸੀ। ਨਾਨਾ ਜੀ, ਫੇਰ ਕੀ ਹੋਇਆ, ਮੈਂ ਵੀ ਤਾਂ ਤੁਹਾਡਾ ਪੁੱਤ ਹੀ ਹਾਂ। ਮੇਰੇ ਪਾਪਾ ਕਹਿੰਦੇ ਹੁੰਦੇ ਸਨ, ਜਦੋਂ ਪਿਓ ਦੀ ਜੁੱਤੀ ਪੁੱਤ ਦੇ ਆਉਣ ਲੱਗ ਜਾਂਦੀ ਆ, ਉਹ ਦੋਸਤ ਬਣ ਜਾਂਦੇ ਹਨ, ਇੱਕ ਦੂਜੇ ਨੂੰ ਸਮਝਦੇ ਹਨ। ਤੁਸੀਂ ਫਿਕਰ ਨਾ ਕਰੋ, ਨਾਲੇ ਛੋਟੇ ਹੁੰਦੇ ਤੇ ਤੁਸੀਂ ਵੀ ਤਾਂ ਮੇਰੇ ਪੋਤੜੇ ਬਦਲਦੇ ਸੀ। ਉਹ ਹੱਸਿਆ, ਨਾਲੇ ਇਹ ਸਭ ਆਖਦਿਆਂ ਉਸਨੇ ਆਪਣੇ ਨਾਨੇ ਦੇ ਚਿਹਰੇ ਵੱਲ ਤੱਕਿਆ, ਜੋ ਬੁੱਢੀਆਂ ਅੱਖਾਂ ਦੇ ਕੋਇਆਂ ਵਿੱਚੋਂ ਹੰਝੂ ਵਹਾਉਂਦੇ ਹੋਏ ਵੀ ਆਕਾਸ਼ ਵੱਲ ਦੇਖ ਮੁਸਕਰਾ ਪਏ। ਐਵੇਂ ਹੀ ਖੁਸ਼ ਰਿਹਾ ਕਰੋ ਪਾਪਾ ਜੀ, ਕਿਹੜਾ ਕੋਈ ਖੁਸ਼ੀ ਨਾਲ ਬੇਪਰਦਾ ਹੁੰਦਾ। ਮੁਸੀਬਤ ਤੇ ਬਿਮਾਰੀ ਬਹੁਤ ਕੁਝ ਕਰਵਾ ਦਿੰਦੀ ਆ। ਕੋਲ ਖੜੇ ਗੁਰਮੀਤ ਨੇ ਵੀ ਹੌਸਲਾ ਦਿੱਤਾ। ਉਹ ਚਾਦਰ ਦਾ ਓਹਲਾ ਬਣਾਈ ਖੜਾ ਸੀ, ਕਿਉਂਕਿ ਦੂਜੇ ਪਾਸੇ ਮੰਜੇ ਤੇ ਕੁਲਜੀਤ ਕੌਰ ਵੀ ਪਈ ਹੋਈ ਸੀ, ਜੋ ਆਪਣੇ ਪਤੀ ਤੇ ਆਪਣੀ ਬੇਵਸੀ ਨੂੰ ਕੋਸਦੀ ਆਪਣੀਆਂ ਅੱਖਾਂ ਸਾਫ਼ ਕਰ ਰਹੀ ਸੀ। ਮੈਂ ਤਾਂ ਆਪਣੇ ਪਾਪਾ ਜੀ ਦਾ ਵੀ ਹੇਠ ਉੱਤਾ ਕੀਤਾ ਸੀ ਜਦੋਂ ਉਹ ਹਸਪਤਾਲ 'ਚ ਲਾਚਾਰ ਪਏ ਸਨ, ਤਾਂ ਕਰਕੇ ਮੈਨੂੰ ਔਖਾ ਨਹੀਂ ਲੱਗਦਾ, ਨਾਲੇ ਸੇਵਾ ਕਰਕੇ ਮਨ ਨੂੰ ਸਕੂਨ ਮਿਲਦਾ।
ਆਕਾਸ਼ ਨੇ ਸਰਲ ਭਾਵ ਨਾਲ ਕਿਹਾ। ਜਿਉਂਦਾ ਰਹਿ ਸ਼ੇਰਾ, ਜੁਗ ਜੁਗ ਜੀਵੇਂ, ਰੱਬ ਲੰਬੀ ਉਮਰ ਕਰੇ। ਗਰੇਵਾਲ ਸਾਹਿਬ ਨੇ ਦੁਆਵਾਂ ਦਿੱਤੀਆਂ। ਕੁਝ ਦੇਰ ਬਾਅਦ ਨਿੰਮੀ ਤੇ ਸੁੱਖੀ ਵੀ ਕਮਰੇ 'ਚ ਗਈਆਂ ਤੇ ਨਿੰਮੀ ਗੁਰਮੀਤ ਵੱਲ ਦੇਖ ਕੇ ਰੋਈ। ਚੱਲੀਏ ਜੀ ਆਪਾਂ ਹੁਣ? ਨਹੀਂ, ਫਿਰ ਹਨੇਰਾ ਹੋ ਜਾਣਾ। ਨਹੀਂ ਨਿੰਮੀ, ਮੇਰਾ ਦਿਲ ਨਹੀਂ ਕਰਦਾ ਪਾਪਾ ਜੀ ਨੂੰ ਛੱਡ ਕੇ ਜਾਣ ਨੂੰ। ਆਪਾਂ ਇੱਥੇ ਹੀ ਰੁਕ ਜਾਂਦੇ ਹਾਂ, ਸਵੇਰੇ ਚੱਲਾਂਗੇ। ਨਾਲੇ ਤੁਸੀਂ ਭੈਣਾਂ ਭੈਣਾਂ ਬਹਿ ਕੇ ਗੱਲਾਂ ਕਰ ਲਵੋ। ਗੁਰਮੀਤ ਦੇ ਮੂੰਹੋਂ ਨਾ ਜਾਣ ਦਾ ਸੁਣ ਕੇ ਨਿੰਮੀ ਵੀ ਖੁਸ਼ ਹੋ ਗਈ। ਉਹ ਤਾਂ ਰਹਿਣਾ ਹੀ ਚਾਹੁੰਦੀ ਸੀ, ਪਰ ਗੁਰਮੀਤ ਦੇ ਕਹੇ ਬਿਨਾਂ ਨਹੀਂ ਰਹਿ ਸਕਦੀ ਸੀ। ਅੱਜ ਕੱਲ੍ਹ ਦੀਆਂ ਕੁਝ ਕੁੜੀਆਂ ਸ਼ਾਇਦ ਇਹ ਗੱਲ ਨਾਲ ਸਹਿਮਤ ਹੋਣ, ਪਰ ਪਹਿਲਾਂ ਇਸੇ ਤਰ੍ਹਾਂ ਹੀ ਹੁੰਦਾ ਸੀ। ਪਤੀ ਨੇ ਜੋ ਕਹਿ ਦਿੱਤਾ ਸਿਰ ਮੱਥੇ, ਔਰਤਾਂ ਆਪਣੀ ਗੱਲ ਖੁੱਲ੍ਹ ਕੇ ਵੀ ਨਹੀਂ ਕਹਿ ਸਕਦੀਆਂ ਸਨ। ਖੈਰ, ਦੀਪੀ ਤੇ ਸੁੱਖੀ ਨਿੰਮੀ ਦੇ ਉੱਥੇ ਰੁਕਣ ਕਰਕੇ ਖੁਸ਼ ਸਨ। ਉਹ ਚਾਹੁੰਦੀਆਂ ਸਨ ਕਿ ਕੱਲ੍ਹ ਨੂੰ ਸਭ ਤੋਂ ਵੱਡੀ ਜਸਮੇਲ ਭੈਣ ਵੀ ਆ ਜਾਵੇ, ਇਸੇ ਬਹਾਨੇ ਸਾਰੀਆਂ ਇਕੱਠੀਆਂ ਹੋ ਜਾਣਗੀਆਂ। ਦੀਪੀ ਨੇ ਜਸਮੇਲ ਨੂੰ ਫੋਨ ਕੀਤਾ ਤਾਂ ਅਗਲੇ ਦਿਨ ਆਉਣ ਦਾ ਵਾਅਦਾ ਕੀਤਾ। ਸੁੱਖੀ ਤੇ ਦੀਪੀ ਗਰੇਵਾਲ ਸਾਹਿਬ ਦੇ ਕਹਿਣ ਤੇ ਮਾਰਕੀਟ ਚਲੇ ਗਈਆਂ, ਕਿਉਂਕਿ ਸੁੱਖੀ ਦੀ ਕੁੜੀ ਰਾਵੀ ਦਾ ਦੋ ਮਹੀਨੇ ਬਾਅਦ ਹੀ ਵਿਆਹ ਸੀ, ਜਿਸ ਦੀ ਤਰੀਕ ਵੀ ਗਰੇਵਾਲ ਸਾਹਿਬ ਨੇ ਆਪ ਹੀ ਤੈਅ ਕੀਤੀ ਹੋਈ ਸੀ। ਉਹ ਦੋਵੇਂ ਭੈਣਾਂ ਨਿੰਮੀ ਦੇ ਰਹਿਣ ਕਰਕੇ ਸਮਾਨ ਖਰੀਦਣ ਚਲੇ ਗਈਆਂ। ਰਾਵੀ ਦੇ ਸੱਸ ਸਹੁਰੇ ਤੇ ਪ੍ਰਾਹੁਣੇ ਦੇ ਕੁਝ ਗਹਿਣੇ ਉਹਨਾਂ ਖਰੀਦ ਲਏ ਤੇ ਪੰਦਰਾਂ ਦੇ ਕਰੀਬ ਸੂਟ ਵੀ ਖਰੀਦ ਲਏ, ਤਾਂ ਕਿ ਵਕਤ ਰਹਿੰਦਿਆਂ ਸਿਲਾਈ ਵਗੈਰਾ ਕਰਵਾਈ ਜਾ ਸਕੇ। ਉਹਨਾਂ ਕਾਫੀ ਸਾਰਾ ਹੋਰ ਵੀ ਸਮਾਨ ਖਰੀਦਿਆ। ਘਰ ਵਾਪਸੀ ਤੇ ਦੀਪੀ ਨੇ ਜੂਸ ਵਾਲੀ ਦੁਕਾਨ ਤੇ ਖੜ੍ਹ ਕੇ ਤਕਦੀਰ ਨੂੰ ਫੋਨ ਕਰਕੇ ਕਿਹਾ ਕਿ ਪਾਪਾ ਜੀ ਤੇ ਮੰਮੀ ਜੀ ਨੂੰ ਪੁੱਛ ਕੇ ਦੱਸ ਉਹ ਕਿਹੜਾ ਜੂਸ ਪੀਣਗੇ, ਤਾਂ ਉਸਨੇ ਕਿਹਾ ਕਿ ਨਾਰੀਅਲ ਪਾਣੀ ਤੇ ਪਪੀਤਾ ਸ਼ੇਕ ਪੀਣ ਨੂੰ ਕਹਿ ਰਹੇ ਹਨ, ਪਰ ਪਪੀਤਾ ਸ਼ੇਕ ਘਰ ਬਣਾ ਕੇ ਪੀਣਾ ਹੈ। ਫਿਰ ਉਹਨਾਂ ਫਰੂਟਸ ਖਰੀਦੇ ਤੇ ਘਰ ਆ ਗਏ। ਜਨਮਾਸ਼ਟਮੀ ਦਾ ਦਿਨ ਸੀ। ਦੀਪੀ ਕ੍ਰਿਸ਼ਨ ਭਗਤ ਸੀ, ਪਰ ਉਸ ਨੂੰ ਅੱਜ ਯਾਦ ਵੀ ਨਾ ਰਿਹਾ। ਉਹਨਾਂ ਘਰ ਪਹੁੰਚ ਕੇ ਰੋਟੀ ਪਾਣੀ ਖਾਇਆ ਤੇ ਆਰਾਮ ਕਰਨ ਲੱਗੀਆਂ, ਕਿਉਂਕਿ ਉਹਨਾਂ ਦੇ ਮੰਮੀ ਪਾਪਾ ਜੀ ਵੀ ਰੈਸਟ ਕਰ ਰਹੇ ਸਨ। ਗੁਰਮੇਜ ਸਿੰਘ ਦੂਜੇ ਵਾਲੇ ਕਮਰੇ 'ਚ ਆਕਾਸ਼ ਨਾਲ ਬੈਠਾ ਸੀ। ਉਹ ਤਿੰਨੋਂ ਭੈਣਾਂ ਪਿਛਲੇ ਬੈੱਡਰੂਮ 'ਚ ਸਨ। ਇੱਕ ਪਾਸੇ ਡਬਲ ਬੈੱਡ ਤੇ ਤਕਦੀਰ, ਦੀਪੀ ਤੇ ਨਿੰਮੀ ਪਈਆਂ ਸਨ ਤੇ ਇੱਕ ਪਾਸੇ ਫੋਲਡਿੰਗ ਬੈੱਡ ਤੇ ਸੁੱਖੀ ਸਿਰ ਦਰਦ ਦੀ ਦਵਾਈ ਲੈ ਕੇ ਸੁੱਤੀ ਸੀ। ਮੂਹਰਲੇ ਕਮਰੇ ਵਿੱਚ ਗਰੇਵਾਲ ਸਾਹਿਬ ਤੇ ਕੁਲਜੀਤ ਕੌਰ ਆਪਸ 'ਚ ਹੌਲੀ-ਹੌਲੀ ਗੱਲਾਂ ਕਰ ਰਹੇ ਸਨ। ਜੀਤਾ, ਪਿਆਸ ਲੱਗੀ ਆ, ਨਿਆਣੇ ਸੁੱਤੇ ਪਏ ਨੇ, ਆ ਤੇਰੇ ਸਿਰਹਾਣੇ ਪਈ ਬੋਤਲ 'ਚ ਪਾਣੀ ਪਿਆ, ਮੈਨੂੰ ਫੜਾ ਦੇ।
ਮੇਰੇ ਵਾਲੀ ਬੋਤਲ ਦੂਰ ਪਈ ਆ, ਹੱਥ ਹੀ ਨਹੀਂ ਪਹੁੰਚਦਾ। ਉਹ ਬੇਚਾਰਗੀ ਭਰੀਆਂ ਨਜ਼ਰਾਂ ਨਾਲ ਆਪਣੀ ਪਤਨੀ ਵੱਲ ਦੇਖਦੇ ਹਨ। ਜੀਤਾ ਜੋ ਸਹਾਰਾ ਲੈ ਕੇ ਉੱਠਦੀ ਸੀ, ਤਖਤਪੋਸ਼ ਦੀ ਬਾਹੀ ਦਾ ਸਹਾਰਾ ਲੈ ਕੇ ਆਪ ਹੀ ਉੱਠ ਗਈ ਤੇ ਕੋਲ ਪਈ ਬੋਤਲ ਚੁੱਕ ਕੇ ਲੰਮੀ ਬਾਂਹ ਕੱਢ ਕੇ ਗਰੇਵਾਲ ਸਾਹਿਬ ਨੂੰ ਫੜਾਉਣ ਲੱਗੀ। ਪਰ ਇਹ ਕੀ, ਉਸ ਦਾ ਹੱਥ ਨਹੀਂ ਪਹੁੰਚ ਰਿਹਾ ਸੀ। ਉਸਨੇ ਥੋੜ੍ਹੀ ਹੋਰ। ਧੰਨਵਾਦ ਜੀ ਅੱਜ ਦਾ ਇਹ ਭਾਗ ਸੁਣਨ ਦੇ ਲਈ। ਬਾਕੀ ਕੱਲ੍ਹ ਦੀ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਣੇ ਰਹੋ ਇਸ ਚੈਨਲ ਦੇ ਨਾਲ। ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।